ਲੋਕਾਂ ਨੂੰ ਟਰੈਫਿਕ ਨਿਯਮਾਂ ਦਾ ਪਾਠ ਪੜਾਉਣ ਵਾਲੀ ਪੁਲਿਸ ਆਪ ਹੀ ਨਿਯਮਾਂ ਦੀਆਂ ਧੱਜੀਆਂ ਉਡਾਉਂਦੀ ਨਜ਼ਰ ਆਈ। ਅਜਨਾਲਾ ਥਾਣੇ ਦੇ ਬਾਹਰ ਖੜੇ ਜ਼ਬਤ ਕੀਤੇ ਵਾਹਨਾਂ ਦੇ ਨਾਲ ਲੋਕਾਂ ਨੂੰ ਆ ਰਹੀਆਂ ਭਾਰੀ ਮੁਸ਼ਕਲਾਂ।
ਉਹਨਾਂ ਦਾ ਕੋਈ ਜਿਹੜਾ ਮੇਨ ਮੈਂਬਰ ਆ ਨਾ, ਉਹਨੂੰ ਬੁਲਾ ਕੇ ਵੀ ਇਹ ਕਿਹਾ ਜਾ ਸਕਦਾ ਵੀ ਲੈਫਟ ਸਾਈਡ ਦੀ, ਠੀਕ ਨਹੀਂ?
ਉਹ ਕਹਿਣ ਦਾ ਥੋੜਾ ਧਿਆਨ ਚ ਆ ਜਾਵੇ ਥੋੜਾ ਜਿਹਾ ਹਰ ਕਿਸੇ ਦੇ।
ਤੇ ਅੱਜ ਡਿਪਟੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਜੀ।
ਅਸੀਂ ਇਹ ਮੰਗ ਪੱਤਰ ਦੇ ਕੇ ਆਏ ਕਿ ਆਹ ਤੁਸੀਂ ਦੇਖੋ, ਤੁਹਾਡੇ ਆਹ ਸੱਜੇ ਪਾਸੇ ਗੱਡੀਆਂ ਖਲੋਤੀਆਂ, ਖੱਬੇ ਪਾਸੇ ਗੱਡੀਆਂ ਖਲੋਤੀਆਂ ਹੈ। ਇਹ ਤਕਰੀਬਨ ਅੱਧੀ ਸੜਕ ਤੇ ਨਾ ਮੱਲੀ ਹੋਈ ਹੈ। ਇਹ ਆਹ ਜਿਹੜੀ SBI road ਹੈ, ਉੱਤੇ ਇੱਕ ਗੱਡੀ ਤਾਂ ਬਿਲਕੁਲ ਅੱਧੀ ਸੜਕ ਦੇ ਵਿਚਕਾਰ ਹੈ, ਜਿੱਥੇ ਕਿ ਨਾਰਮਲ ਐਕਸੀਡੈਂਟ ਦਾ ਖਤਰਾ ਹੀ ਖਤਰਾ ਹੈ। ਆਹ ਸਾਹਮਣੇ ਤੁਹਾਡੇ ਟਰੱਕ ਖੜਾ ਜੀ, ਇਹਦੇ ਵਿੱਚ ਇੱਕ 5-7 ਦਿਨ ਹੋਏ ਆ, ਇੱਕ ਬੰਦਾ ਤੇ ਬੀਬੀ ਵੱਜੇ ਸੀ, ਉਹਨਾਂ ਦਾ ਐਕਸੀਡੈਂਟ ਹੋ ਕੇ ਮੇਰੇ ਖਿਆਲ ਮੈਂ ਸੁਣਿਆ ਹੈ ਕਿ ਬੀਬੀ ਦੀ ਮੌਤ ਹੀ ਹੋ ਗਈ ਹੈ। ਉਹ ਇਹ ਬਿਲਕੁਲ ਕੁੰਭਕਰਨ ਦੀ ਨੀਂਦ ਸੁੱਤੇ, ਇਹਨਾਂ ਨੂੰ ਪਤਾ ਨਹੀਂ ਲੱਗਦਾ ਕਿ ਕੀ ਹੋਣ ਡਿਆ, ਕੀ ਨਹੀਂ ਲੱਗਿਆ। ਜਿਹਦੇ ਫਿਰ ਮੇਰੇ ਵਾਲੀ ਗੱਲ ਹੀ ਹੈ, ਜੇ ਇੱਥੇ ਜਗ੍ਹਾ ਨਹੀਂ ਹੈਗੀ, ਸਟੇਟ ਬੈਂਕ ਆਪਣੇ ਗਵਰਨਮੈਂਟ ਕਾਲਜ ਜਗ੍ਹਾ ਬਥੇਰੀ ਹੈਗੀ, ITI ਕਿਤੇ ਖਿਲਾਰ ਲੈਣ, ਜਿੱਥੇ ਮਰਜ਼ੀ ਖਿਲਾਰਨ, ਪਰ ਸੜਕ ਦੇ ਉੱਤੇ ਨਾ ਗੱਡੀਆਂ ਖੜ੍ਹਨ। ਹੁਣ DSP ਸਾਹਿਬ ਨੇ ਕਿਹਾ ਜਿਵੇਂ ਕਿ ਅਸੀਂ ਉਹਨਾਂ ਨੂੰ ਅਸੀਂ ਮੰਨਦੇ ਹਾਂ ਕਿ ਉਹ ਮਤਲਬ ਸੀਨੀਅਰ ਅਫਸਰ ਹੈਗੇ ਆ, ਉਹ ਜੋ ਉਹਨਾਂ ਕਿਹਾ ਉਹ ਪੂਰਾ ਕਰਨਗੇ। ਉਹਨਾਂ ਸਾਨੂੰ ਵਾਅਦਾ ਦਵਾਇਆ ਕਿ 3 ਦਿਨ ਦੇ ਵਿੱਚ, ਵਿਸ਼ਵਾਸ ਦਵਾਇਆ ਕਿ 3 ਦਿਨ ਦੇ ਵਿੱਚ ਅਸੀਂ ਸੜਕ ਖਾਲੀ ਕਰਾ ਦਾਂਗੇ।
ਠੀਕ ਹੈ। ਤੇ ਉਹ ਅੱਜ ਇੱਥੇ ਇਕੱਠੇ ਹੋਏ ਜੀ।
ਮੇਰਾ ਨਾਮ ਮਨਜੀਤ ਸਿੰਘ ਬਾਠ ਆ, ਸੰਯੁਕਤ ਕਿਸਾਨ ਭਲਾਈ ਸੰਸਥਾ ਅਜਨਾਲਾ ਦਾ ਪ੍ਰਧਾਨ ਆ। ਅੱਜ ਦਾ ਜਿਹੜਾ ਮੈਟਰ ਆ ਕਿ ਜਿਹੜੀਆਂ ਨਜਾਇਜ਼ ਤੌਰ ਤੇ ਗੱਡੀਆਂ ਖਲੋਤੀਆਂ ਨੇ ਰੋਡ ਦੇ ਉੱਤੇ, ਮਾਈਨਿੰਗ ਵਾਲਿਆਂ ਨੇ ਇਹਨਾਂ ਦੇ ਪਰਚੇ ਕੀਤੇ ਨੇ। ਨਜਾਇਜ਼ ਜਿਹੜੇ ਰੇਤਾ ਲੋਕੀ ਵੇਚਦੇ ਸੀ ਜਾਂ ਲਿਆਉਂਦੇ ਆ, ਉਹਨਾਂ ਦੇ ਪਰਚੇ ਕਰਕੇ ਇਹਨਾਂ ਰੋਡ ਤੇ ਖਿਲਾਰੀਆਂ ਨੇ। ਜਿਹੜੀਆਂ ਗੱਡੀਆਂ ਨੇ ਨਜਾਇਜ਼ ਤੌਰ ਤੇ ਰੋਡ ਤੇ ਖਲੋਤੀਆਂ ਨੇ, ਇਹ ਐਕਸੀਡੈਂਟ ਨੂੰ ਸੱਦਾ ਦੇ ਰਹੀਆਂ ਨੇ। ਉਹਦੇ ਸਬੰਧ ਵਿੱਚ ਅੱਜ ਅਸੀਂ SDM ਆਪਣੇ ਡਿਪਟੀ ਸਾਹਿਬ ਨੂੰ ਇੱਕ ਆਪਣੀ ਜਥੇਬੰਦੀ ਵੱਲੋਂ ਮੈਮੋਰੰਡਮ ਦਿੱਤਾ ਆ। ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਅਗਲੇ 3 ਦਿਨ ਦੇ ਵਿੱਚ ਵਿੱਚ ਇਹ ਰੋਡ ਜਿਹੜਾ ਸਾਡਾ ਸਾਰਾ ਖਾਲੀ ਕਰਵਾਤਾ ਜਾਏਗਾ।
ਲੱਗਦਾ ਪੁਲਿਸ ਲੋਕਾਂ ਨੂੰ ਪਾਠ ਪੜਾਉਂਦੀ ਹੈ ਟਰੈਫਿਕ ਨਿਯਮਾਂ ਦਾ, ਪਰ ਆਪ ਤੇ ਟਰੈਫਿਕ ਨਿਯਮਾਂ ਦੀ ਪਾਲਣਾ ਨਹੀਂ ਕਰ ਰਹੀ।
ਦੇਖੋ, ਦੀਵੇ ਥੱਲੇ ਹਨੇਰਾ ਹੁੰਦਾ ਆ, ਉਹਨਾਂ ਨੂੰ ਉਹ ਭੁੱਲ ਹੀ ਗਏ ਨੇ ਕਿ ਆਪਾਂ ਗੱਡੀਆਂ ਜਿਹੜੀਆਂ ਨੇ ਗਲਤ ਰੋਡ ਤੇ ਲਾਈਆਂ ਨੇ, ਗਲਤ ਸਾਈਡ ਤੇ ਲਾਈਆਂ ਨੇ। ਉਹਨਾਂ ਨੂੰ ਸ਼ਾਇਦ ਇਹ ਚੇਤਾ ਹੀ ਭੁੱਲ ਗਿਆ ਆ। ਉਹ ਇੰਨੇ ਕੰਮ 'ਚ ਬਿਜੀ ਨੇ, ਉਹਨਾਂ ਨੂੰ ਚੇਤਾ ਨਹੀਂ ਆਇਆ। ਅੱਜ ਅਸੀਂ ਪ੍ਰਸ਼ਾਸਨ ਨੂੰ ਚੇਤਾ ਕਰਾਉਣ ਆਏ ਆ, ਭਾਈ ਜਿਹੜੀਆਂ ਤੁਸੀਂ ਗੱਡੀਆਂ ਲਾਈਆਂ ਨੇ ਉਹ ਗਲਤ ਜਗ੍ਹਾ ਲਾਈਆਂ ਨੇ, ਕਿਰਪਾ ਕਰਕੇ ਇਹਨੂੰ ਖਾਲੀ ਜਗ੍ਹਾ ਤੇ ਗੱਡੀਆਂ ਨੂੰ ਸ਼ਿਫਟ ਕਰੋ।
ਜਿਸ ਦਿਨ ਮਾਮਲੇ ਦਰਜ ਕੀਤੇ ਗਏ ਸੀ ਤਾਂ ਉਸ ਦਿਨ ਵੀ ਸਾਡੀ ਗੱਲ ਹੋਈ ਤੇ ਕਹਿੰਦੇ ਸੀ ਸਾਡੇ ਕੋਲ ਜਗ੍ਹਾ ਨਾ ਹੋਣ ਕਰਕੇ ਇੱਥੇ ਜਿਹੜਾ ਹੈ ਇਹਨਾਂ ਟਰੱਕਾਂ ਨੂੰ ਲਗਾਇਆ ਗਿਆ, ਜਗ੍ਹਾ ਦੀ ਘਾਟ ਕਰਕੇ।
ਫਿਰ ਜਗ੍ਹਾ ਜੇ ਨਹੀਂ ਹੈਗੀ ਤੇ ਲੋਕਾਂ ਦੇ ਚਲਾਨ ਨਾ ਕੱਟੋ। ਜਦੋਂ ਜਗ੍ਹਾ ਹੋਏਗੀ ਉਦੋਂ ਗੱਡੀਆਂ ਫੜਦੇ ਹੋ ਤੁਸੀਂ। ਹੁਣ ਤੁਸੀਂ ਮੁਜਰਮ ਫੜਦੇ ਜੇ ਤੁਹਾਡੇ ਕੋਲ ਜੇਲ੍ਹ 'ਚ ਜਗ੍ਹਾ ਹੀ ਨਹੀਂ ਹੈਗੀ ਤੇ ਫੜ ਕੇ ਰੱਖੋਗੇ ਕਿੱਥੇ? ਜੇ ਜਗ੍ਹਾ ਹੈ ਹੀ ਨਹੀਂ ਜੇਲ੍ਹ 'ਚ ਤੇ ਮੁਜਰਮ ਫੜੋ ਨਾ, ਤੇ ਜਗ੍ਹਾ ਹੈਗੀ ਤੇ ਫੇਰ ਹੀ ਫੜਦੇ ਜੇ ਨਾ। ਤੇ ਉਹਦੀ ਪਹਿਲਾਂ ਜਗ੍ਹਾ ਤਿਆਰ ਕਰੋ ਫਿਰ, ਤੇ ਫਿਰ ਗੱਡੀਆਂ ਦਾ ਚਲਾਨ ਕੱਟ
ਜੇ ਕੋਈ ਵੱਡਾ ਹਾਦਸਾ ਵਾਪਰਦਾ ਤੇ ਇਹਦਾ ਕਾਰਨ ਜਿਹੜਾ ਵਾ ਕੀ ਬਣੇਗਾ ਤਾਂ ਕੌਣ ਇਹਦਾ ਜ਼ਿੰਮੇਵਾਰ ਹੋਵੇਗਾ?
ਦੇਖੋ, ਅਸੀਂ ਤੇ ਸਪਸ਼ਟ ਤੌਰ ਤੇ ਡਿਪਟੀ ਸਾਹਿਬ ਨੇ ਗੱਲ ਪੱਕੇ ਤੌਰ ਤੇ ਦੱਸੀ ਆ, ਅਗਰ ਕੋਈ ਹਾਦਸਾ ਵਾਪਰਿਆ, ਕਿਸੇ ਦਾ ਜਾਨੀ ਔਰ ਮਾਲੀ ਨੁਕਸਾਨ ਹੋਇਆ, ਪ੍ਰਸ਼ਾਸਨ ਸਿੱਧੇ ਤੌਰ ਤੇ ਜ਼ਿੰਮੇਵਾਰ ਹੋਵੇਗਾ।
ਜੇਕਰ ਤੁਹਾਡੇ ਅਕੋਰਡਿੰਗ ਜੋ ਤੁਸੀਂ ਉਹਨਾਂ ਨੂੰ ਮੰਗ ਪੱਤਰ ਦਿੱਤਾ, ਕਾਰਵਾਈ ਨਹੀਂ ਹੁੰਦੀ, ਅਗਲਾ ਸਟੈਪ ਕੀ ਹੋਏਗਾ ਤੁਹਾਡਾ?
ਫਿਰ ਥੋੜਾ ਜਿਹਾ ਸਖਤ ਹੋਏਗਾ ਸਾਡਾ ਐਕਸ਼ਨ।
ਬਿਲਕੁਲ ਸੱਚ ਗੱਲ ਆ। ਇਹ ਐਵੇਂ ਕਿਸੇ ਦੇ ਧੀ ਪੁੱਤ ਨਹੀਂ ਅਸੀਂ ਮਰਵਾਉਣੇ, ਫਿਰ ਅਸੀਂ ਸਖਤ ਕਰਾਂਗੇ। ਇਹ ਹੁਣ ਇਹਨਾਂ ਦੀ ਮਰਜ਼ੀ ਆ, ਛੇਤੀ ਚੁੱਕਦੇ ਨਹੀਂ ਚੁੱਕਦੇ। ਅੱਜ ਅਸੀਂ ਇਹਨਾਂ ਨੂੰ ਮੈਮੋਰੰਡਮ ਟੇਬਲ ਟਾਕ ਦੇ ਤੌਰ ਤੇ ਦੇ ਆਏ ਹਾਂ ਜੀ, ਫਿਰ ਦੇਖਾਂਗੇ।
ਚਾਹੁੰਦੇ ਹੋ ਅੱਜ ਜਿਹੜਾ ਵਾ ਮੰਗ ਪੱਤਰ ਦਿੱਤਾ ਹੈ ਤਾਂ ਕਿਸ ਤਰੀਕੇ ਨਾਲ ਵੇਖਦੇ ਹੋ?
ਮੇਰਾ ਨਾਮ ਸਾਹਿਬਜੀਤ ਸਿੰਘ, ਪਿੰਡ ਪੱਖਾ ਹਰੀ ਸਿੰਘ, ਸੰਯੁਕਤ ਕਿਸਾਨ ਭਲਾਈ ਸੰਸਥਾ ਦਾ ਮੈਂਬਰ ਹਾਂ ਜੀ। ਇਹ ਮੈਂ ਤੇ ਇਹਦੇ ਬਾਰੇ ਇਹੋ ਕਹਿਣਾ ਚਾਹਾਂਗਾ ਵੀ ਇਹ ਗੱਡੀਆਂ ਜਿਹੜੀ ਜਿਸ ਤਰ੍ਹਾਂ ਲੱਗੀਆਂ, ਇਹ ਜਿਸ ਤਰ੍ਹਾਂ ਅੰਮ੍ਰਿਤਸਰ ਆਪਾਂ ਜਹਾਜ਼ਗੜ੍ਹ ਵੇਖਦੇ ਨਾ ਜਾ ਕੇ ਕਬਾੜ, ਇਹ ਉਸ ਤਰ੍ਹਾਂ ਥਾਣਾ ਘੱਟ ਤੇ ਕਬਾੜਖਾਨਾ ਜ਼ਿਆਦਾ ਲੱਗ ਰਿਹਾ ਵਾ। ਇਹ ਉਹਦੇ ਵਾਸਤੇ ਅੱਜ ਅਸੀਂ ਇੱਕ ਮੈਮੋਰੰਡਮ ਲਿਖ ਕੇ ਡੀਐਸਪੀ ਸਾਹਿਬ ਨੂੰ ਦਿੱਤਾ। ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਅਸੀਂ ਇਹ 3 ਦਿਨ ਦੇ ਵਿੱਚ ਵਿੱਚ ਇਹ ਖਾਲੀ ਕਰਾਂਗੇ। ਹਾਦਸਾ ਜਿਹੜਾ ਇਹ ਹੋਣ ਤੋਂ, ਵੱਡੇ ਹਾਦਸੇ ਹੋਣ ਤੋਂ ਟਲ ਜਾਣ। ਦੁਨੀਆ ਬਹੁਤ ਔਖੀ ਆ। ਇੱਕ ਪੁਲਿਸ ਡਿਪਾਰਟਮੈਂਟ ਦਾ ਹੋਣ ਕਰਕੇ ਇਹ ਗੱਲ ਨਹੀਂ ਉਠਾ ਸਕੇ ਲੋਕ, ਕਿਉਂਕਿ ਡਰਦੇ ਆ ਪੁਲਿਸ ਤੋਂ ਕਿ ਸਾਨੂੰ ਕੁਝ ਐਂ ਨਾ ਕਰ ਦੇਣ, ਉਹ ਨਾ ਕਰ ਦੇਣ। ਪਰ ਸਾਡੀ ਗੱਲ ਬਹੁਤ ਧਿਆਨ ਨਾਲ ਸੁਣੀ ਉਹਨਾਂ ਨੇ, ਡੀਐਸਪੀ ਸਾਹਿਬ ਨੇ। ਉਹਨਾਂ ਨੇ ਆਖਿਆ ਕਿ ਮੇਰੇ ਧਿਆਨ 'ਚ ਆ ਗੱਲ, ਇਹ ਇੱਕ ਦੋ ਦਿਨਾਂ ਦੇ ਵਿੱਚ ਅਸੀਂ ਖਾਲੀ ਕਰਵਾਵਾਂਗੇ ਤੇ ਸਾਫ਼ ਸਾਫ਼ ਹੋ ਜਾਊਗਾ। ਇਹ ਤੇ ਵੇਖੋ ਦੋਨੇ ਬੰਨੇ ਮਤਲਬ ਲੱਗਦਾ ਨਹੀਂ, ਥਾਣੇ ਦੀ ਲੋਕੇਸ਼ਨ ਹੀ ਮਾਰੀ ਗਈ ਹੈ, ਸਾਰਾ ਕਬਾੜਖਾਨਾ ਹੀ ਲੱਗੀ ਜਾਂਦਾ। ਬਾਕੀ ਅਦਰਵਾਈਜ਼ ਜੇ ਨਹੀਂ ਇਹਨਾਂ ਕੋਲ ਜਗ੍ਹਾ ਹੈਗੀ, ਇਹ ਜਿਹੜੇ ਜਦੋਂ ਇਹ ਮੁਕੱਦਮਾ ਕਰਦੇ ਆ, ਦਰਜ ਕਰਦੇ, ਉਹਦੇ ਘਰ ਹੀ ਰੱਖ ਦੇਣ, ਉੱਥੇ ਬਾਉਂਡ ਕਰ ਹੋਣ, ਉੱਥੇ ਤਾਲਾ ਮਾਰ ਦੇਣ, ਸੰਗਲ ਮਾਰ ਦੇਣ, ਉੱਥੇ ਆਪਣਾ ਉਹਦੇ ਘਰੇ ਜਿਹਦੀ ਗੱਡੀ ਆ ਉਹਦੇ ਘਰੇ ਹੀ ਰਹਿਣ ਦੇਣ। ਗੱਡੀ ਦੀ ਚਲਾਉਣ ਤੋਂ ਰੋਕਣੀ ਨਾ ਆਪਾਂ ਜਮਾਤ ਨਹੀਂ ਹੈਗਾ ਤੇ ਫਿਰ ਇਹਦਾ ਹੱਲ ਇਹ ਵੀ ਹੈਗਾ। ਬਾਕੀ ਕਾਲਜ ਦੇ ਵਿੱਚ ਬੜੀ ਵੱਡੀ ਗਰਾਊਂਡ ਆ, ਆਈਟੀਆਈ ਏਡੀ ਵੱਡੀ ਗਰਾਊਂਡ ਆ, ਉੱਥੇ ਖੜੇ ਕਰ ਦੇਣ। ਕੁਛ ਨਾ ਕੁਛ ਤੇ ਹੋਵੇ ਨਾ, ਕਿਤੇ ਇੱਕ ਅੱਧੀ ਹੋਵੇ। ਵੇਖੋ ਟੇਢੀਆਂ ਮੇਢੀਆਂ ਕਰਕੇ ਇੱਥੇ ਲਾਈ ਜਾਂਦੇ ਨੇ, ਰੋਜ਼ ਦੀਆਂ ਪੰਜ ਚਾਰ ਹੋਰ ਫੜੀਆਂ ਜਾਂਦੀਆਂ। ਉਹ ਗੰਨੇ ਵਾਲੀ ਹੋਣੀ ਤੋਂ ਟਰਾਲੀ ਲੰਘਦੀ ਆ ਤੇ ਉਹ ਘੱਟ ਤੋਂ ਘੱਟ ਨੂੰ 15-20 ਮਿੰਟ ਲੱਗ ਜਾਂਦੇ ਤੋਂ ਗੰਨੇ ਵਾਲੀ ਟਰਾਲੀ ਕੱਲੀ ਨੂੰ ਲੰਘਦੇ ਆ ਤੇ ਟ੍ਰੈਫਿਕ ਜਿਹੜੀ ਰੁਕ ਜਾਂਦੀ ਉਹ ਕਿੰਨਾ ਅੱਧਾ ਅੱਧਾ ਪੌਣਾ ਪੌਣਾ ਘੰਟਾ ਸਕੂਲ ਟਾਈਮ ਤੇ। ਇਸ ਕਰਕੇ ਅਸੀਂ ਤੇ ਰਿਕੁਐਸਟ ਕੀਤੀ ਉਹਨਾਂ ਨੂੰ, ਅਦਰਵਾਈਜ਼ ਉਹ 3 ਦਿਨ ਤੱਕ ਕਰ ਲੈਂਦੇ ਤੇ ਠੀਕ ਹੈ, ਨਹੀਂ ਤੇ ਫਿਰ ਅਸੀਂ ਆਪਣੀ ਸੰਸਥਾ ਦੀ ਮੀਟਿੰਗ ਕਰਕੇ ਅਗਲਾ ਸਟੈਪ ਜਿਹੜਾ ਕੋਈ ਹੋਊਗਾ ਉਹ ਫਿਰ ਉਹ ਚੁੱਕਾਂਗੇ।
ਠੀਕ ਹੈ ਸਰ, ਇੱਕ ਮੈਮੋਰੈਂਡਮ ਦਿੱਤਾ ਤੁਹਾਨੂੰ ਜੀ, ਜਿਹੜੀਆਂ ਗੱਡੀਆਂ ਥਾਣੇ ਦੇ ਬਿਲਕੁਲ ਬਾਹਰ ਲੱਗੀਆਂ ਨੇ, ਕੀ ਕਹਿਣਾ ਚਾਹੁੰਦੇ?
ਮੇਰੇ ਨੌਲੇਜ ਹੈਗੀ ਹੈ ਇਹ ਗੱਲ। ਮੈਂ ਇਹਨਾਂ ਨੂੰ ਇੰਸ਼ੋਰੈਂਸ ਦਿੱਤੀ ਹੈ ਕਿ 3 ਦਿਨ ਦੇ ਵਿੱਚ ਵਿੱਚ ਇਹ ਸਾਰੀਆਂ ਗੱਡੀਆਂ ਜਿਹੜੀਆਂ ਹਟ ਜਾਣੀਆਂ। ਐਕਚੁਅਲੀ ਇਹ ਮੁਕੱਦਮੇ ਦੇ ਵਿੱਚ ਹੈਗੀਆਂ, ਹੋਰ ਜਗ੍ਹਾ ਨਾ ਹੋਣ ਦੇ ਕਰਕੇ ਉੱਥੇ ਖੜ੍ਹੀਆਂ ਆ ਤੇ ਮੈਂ ਬੁਲਾਏ ਅੱਜ ਬੰਦੇ ਸਾਰੇ ਤੇ ਉਹ ਦੇਖਦੇ ਆ ਉਹਨਾਂ ਦਾ ਹੱਲ।
ਲੱਗਦਾ ਸਰ ਸੜਕ ਉੱਤੇ ਜਿਸ ਤਰੀਕੇ ਨਾਲ ਲੱਗਦਾ ਹਾਦਸੇ ਦਾ ਕਾਰਨ ਥਾਣੇ ਦੇ ਬਿਲਕੁਲ ਸਾਹਮਣੇ ਲੱਗੀਆਂ ਨੇ ਜਿਸ ਤਰੀਕੇ ਨਾਲ।
ਨਹੀਂ, ਹਾਦਸੇ ਦਾ ਕਾਰਨ ਤਾਂ ਨਹੀਂ ਹੋ ਸਕਦਾ ਇੱਦਾਂ। ਐਕਚੁਅਲੀ ਕੀ ਆ, ਜਗ੍ਹਾ ਧੁੰਦ ਧੁੰਦ ਪੈਂਦੀ ਹੋਵੇ ਫਿਰ ਤਾਂ ਗੱਲ ਹੈਗੀ ਆ, ਹੁਣ ਤਾਂ ਮੌਸਮ ਸਾਫ਼ ਆ।
ਪਰ ਰਾਤ
ਪਰ ਰਾਤ ਨੂੰ ਬਿਲਕੁਲ ਜੇ ਗੱਲ ਕਰੀਏ, ਨੀਅਰ ਸਕੂਲ ਵੀ ਆ, ਸਕੂਲਾਂ ਦੀਆਂ ਵੈਨਾਂ ਵੀ ਕੋਲ ਹੁੰਦੀਆਂ ਨੇ, ਉਸ ਕਾਫੀ ਰਸ਼ ਹੋ ਜਾਂਦਾ ਬਸ ਦੁਪਹਿਰ ਸਵੇਰ ਦੇ ਟਾਈਮ ਤੇ ਦੁਪਹਿਰ ਦੇ ਟਾਈਮ।
ਮੈਂ ਇਹਨਾਂ ਨੂੰ ਇੰਸ਼ੋਰੈਂਸ ਦੇ ਹੀ ਦਿੱਤੀ ਕਿ 3 ਦਿਨ ਦੇ ਵਿੱਚ ਵਿੱਚ ਇਹਦਾ ਹੱਲ ਹੀ ਕੱਢ ਦੇਣਾ ਮੈਂ ਨਾ, ਸਾਰੀਆਂ ਗੱਡੀਆਂ ਦਾ ਉੱਥੋਂ ਹਟਾ ਦੇਣੀਆਂ ਉੱਥੋਂ।
ਠੀਕ ਠੀਕ।